ਜਿਹੜਾ ਇੱਕ ਦੇਸ਼ ਨੂੰ ਆਜ਼ਾਦ ਕਰਾ ਰਹੇ ਨੇ, ਉਹਨਾਂ ਨੂੰ ਗਲਤ ਬੋਲ ਰਹੇ ਨੇ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਜਿੱਤੂਗਾ ਐਤਕੀ।
ਜਿਮਨੀ ਚੋਣ ਦਾ ਕਿਵੇਂ ਲੱਗਿਆ ਤੁਹਾਨੂੰ ਵੀ ਜਿਮਨੀ ਚੋਣ 'ਚ ਜਿੱਤ ਦੇਤੀ ਇੱਕ ਆਮ ਆਦਮੀ ਪਾਰਟੀ ਹਰਾਤੀ ਉਦੋਂ?
ਉਦੋਂ ਇੱਕ ਤਾਂ ਮੂਸੇ ਵਾਲੇ ਦਾ ਕਤਲ ਹੋਇਆ ਸੀ, ਇੱਕ ਉਹ ਸੀ ਆਪਣਾ ਦੀਪ ਸਿੱਧੂ ਦਾ, ਜਿਹਦੇ ਕਰ ਹੁਣ ਉਹ ਪਤਾ ਕੀ ਬੋਲ ਰਿਹਾ ਹੈ, ਇਹਨਾਂ ਕਰਕੇ ਨਹੀਂ, ਮੈਂ ਆਪਣੇ ਦਮ ਤੇ ਜਿੱਤਿਆ ਸੀ। ਐਤਕੀ ਦੇਖਦੇ ਆ ਵੀ ਕਿਵੇਂ ਜਿੱਤਦਾ ਹੈ।
ਠੀਕ ਹੈ।
ਹਾਂ।
ਦਮ ਦਾ ਪਤਾ ਲੱਗ ਜੂ ਜਾਣੀ ਕਿ।
ਦਮ ਦਾ ਪਤਾ ਲੱਗ ਜੂਗਾ ਐਤਕੀ।
ਸਿਮਰਨਜੀਤ ਮਾਨ ਸੀ, ਉਹਨਾਂ ਨੇ 1.5 ਸਾਲ ਦੇ ਵਿੱਚ ਕੋਈ ਮੁੱਦਾ ਨਹੀਂ ਉੱਥੇ ਜਾ ਕੇ ਚੁੱਕਿਆ। ਉਲਟਾ ਇੱਕ ਹੋਰ ਨਵਾਂ ਬਿਆਨ ਕੱਢ ਮਾਰਿਆ ਵੀ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਸੀ, ਉਹ ਤਾਂ ਅੱਤਵਾਦੀ ਸੀ।
ਬਿਜਲੀ ਦੇ ਬਿੱਲਾਂ ਨਾਲ ਸਹਿਮਤ ਨਹੀਂ ਹੈਗੇ ਤੁਸੀਂ, ਜਿਹੜੇ ਇਹਨਾਂ ਨੇ ਮੁਆਫ ਕਰ ਰਹੇ 600 ਯੂਨਿਟਾਂ ਜਾਂ?
ਕਰਨਾ ਚਾਹੀਦਾ ਜਿਹੜੇ ਡਿਜ਼ਰਵ ਕਰਦੇ ਨੇਗੇ, ਜਿਹੜੇ ਲੋਕ ਡਿਜ਼ਰਵਿੰਗ ਹਨ, ਗਰੀਬ ਹੈ, ਨਹੀਂ ਭਰ ਸਕਦਾ, ਕਰ ਦੋ ਮਾਫ। ਇਹ ਸਾਰਿਆਂ ਨੂੰ ਕਰਕੇ ਇਹਦਾ ਕੰਮ ਡਿਪਾਰਟਮੈਂਟ ਦਾ ਚੱਲੂ ਕਿਵੇਂ ਇਹ?
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਵਾਧੇ 'ਚ ਚੱਲ ਰਿਹਾ ਜਿਹੜਾ ਡਿਪਾਰਟਮੈਂਟ, ਅਸੀਂ ਬਿਜਲੀ ਵੇਚਦੇ ਹਾਂ, ਕਰੋੜਾਂ ਰੁਪਈਆਂ ਦੀ ਬਿਜਲੀ ਵੇਚ ਰਹੇ ਹਾਂ ਜੀ, ਫਾਇਦੇ 'ਚ ਚੱਲ ਰਿਹਾ ਦੂਜਿਆਂ ਨਾਲੋਂ।
ਕਰੋੜਾਂ ਰੁਪਈਆ ਤਾਂ ਲੈ ਕੇ ਸੈਂਟਰ ਤੋਂ ਹੋਰ ਕਰਜ਼ਾ ਹੋਰ ਚੜ੍ਹ ਰਿਹਾ ਹੈਗਾ। ਇਹ ਕਹਿੰਦਾ ਵਾਧੂ ਪੈਸਾ ਪਿਆ ਹੈਗਾ। ਉਹ ਕੀ ਗੱਲ ਫਿਰ ਪੈਸਾ ਲੈਣ ਦੀ ਲੋੜ ਕੀ ਪਈ ਹੈ?
ਦੇਖੋ, ਗੱਲ ਇਹ ਵੀ ਪਾਰਟੀਆਂ ਸਾਰੀਆਂ ਹੀ ਚੋਰ ਨੇ, ਇਹ 'ਚ ਕੋਈ ਰੌਲਾ ਨਹੀਂ। ਇਹ ਨਵੀਂ ਪਾਰਟੀ ਕਰਕੇ ਸਾਡੀ ਕੋਈ ਰਿਸ਼ਤੇਦਾਰੀ ਇਹਨਾਂ ਨਾਲ ਹੈ ਨਹੀਂ। ਨਵੀਂ ਪਾਰਟੀ ਹੈ, ਮੁੱਖ ਮੰਤਰੀ ਚੰਗਾ ਬੰਦਾ ਲੱਗਦਾ ਸਾਨੂੰ, ਇਸ ਕਰਕੇ 5 ਸਾਲ ਦੇਣੇ ਇਹਨਾਂ ਨੂੰ ਬਣਦੇ ਨੇ, ਚਾਹੇ ਮਾੜੇ ਚੰਗੇ ਕੁਛ ਲਾਓ। ਸਾਰੀਆਂ ਪਾਰਟੀਆਂ ਮਗਰ ਪਈਆਂ ਹੋਈਆਂ ਨੇ, ਪਈਆਂ ਨੇ ਨਾ, ਸਾਰੇ ਲੋਕ ਮਗਰ ਪਏ ਨੇ, ਪਰ ਉਹ ਇਕੱਲਾ ਬੰਦਾ ਖੜਾ ਇੱਕ ਤਾਂ ਇਹ ਮੈਂ ਤਾਂ ਹੈਰਾਨ ਇਸ ਬੰਦੇ ਤੇ ਯਾਰ, ਵੀ ਬੰਦੇ ਤੇ ਕਿੰਨੀ ਜੁਰਤ ਹੈ। ਅਸੀਂ ਇੱਥੇ ਖੁਦ ਬਹਿ ਕੇ ਗੱਲਾਂ ਕਰਦੇ ਹੁੰਦੇ ਵੀ ਯਾਰ ਇਹ ਕਹੀ ਜਾਂਦਾ ਮੁੱਖ ਮੰਤਰੀ ਬਣਨ ਨੂੰ, ਇਹ 'ਚ ਕਿੱਥੋਂ ਚਲਾ ਲੂ ਇਹ ਮੁੱਖ ਮੰਤਰੀ, ਇਹ ਬੰਦਾ ਅਫੋਰਡੇਬਲ ਨਹੀਂ ਹੈ। ਪਰ ਉਹਨੇ ਕਮਾਲ ਕਰਤੀ ਬੰਦੇ ਨੇ, ਸਾਰਿਆਂ ਨੂੰ ਪਿੱਛੇ ਛੱਡ ਗਿਆ।
ਜਾਣੀ ਕਿ ਤੁਸੀਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਜਦੋਂ ਮੈਂਬਰ ਪਾਰਲੀਮੈਂਟ ਸੀ ਵੀ।
ਹਾਂ, ਵੀ ਇਹ ਮੁੱਖ ਮੰਤਰੀ ਦੇ ਲਾਇਕ ਨਹੀਂ ਹੈ। ਅਸੀਂ ਦੇਖੋ, ਅਸੀਂ ਸੋਚਦੇ ਹੁੰਦੇ ਵੀ ਇਹ ਕਹੀ ਜਾਂਦਾ ਹੈ, ਵੀ ਇਹ ਤੋਂ ਚੱਲਣਾ ਨਹੀਂ, ਪਰ ਉਹਨੇ ਇੱਕ ਵਾਰੀ ਤਾਂ ਧੂੜ ਪੱਟ ਲਈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ 1 ਜੂਨ ਨੂੰ ਪੈਣੀਆਂ ਨੇ। ਸੋ ਖੁੰਡ ਚਰਚਾ ਕੀ ਆ, ਗੱਲਬਾਤ ਵੀ ਕਰਾਂਗੇ ਕਿ ਕਿਹੜਾ ਕੈਂਡੀਡੇਟ, ਕਿਹੜਾ ਉਮੀਦਵਾਰ ਜਿੱਤ ਸਕਦਾ ਤੇ ਕੰਪੇਨ ਉਮੀਦਵਾਰਾਂ ਵੱਲੋਂ ਲਗਾਤਾਰ ਜਾਰੀ ਆ। ਰੋਡ ਸ਼ੋਅ ਕੱਢੇ ਜਾ ਰਹੇ ਨੇ। ਸੀਐਮ ਭਗਵੰਤ ਮਾਨ ਪੂਰੇ ਪੰਜਾਬ ਦੇ ਵਿੱਚ ਰੋਡ ਸ਼ੋਅ ਕੱਢ ਰਹੇ ਨੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ। ਸੋ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਸੰਗਰੂਰ ਹਲਕੇ 'ਚ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ, ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਤੋਂ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ ਤੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਬੀਜੇਪੀ ਤੋਂ ਅਰਵਿੰਦ ਖੰਨਾ ਉਮੀਦਵਾਰ ਨੇ। ਸੋ ਖੁੰਡ ਚਰਚਾ ਕੀ ਆ, ਚਰਚਾਵਾਂ ਕੀ ਨੇ, ਕਿਹੜੀ ਪਾਰਟੀ ਜਿੱਤ ਸਕਦੀ ਆ, ਕਿਹੜਾ ਉਮੀਦਵਾਰ ਇਸ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਪਹੁੰਚੇਗਾ, ਖੁੰਡ ਚਰਚਾ ਕੀ ਆ, ਗੱਲਬਾਤ ਕਰਾਂਗੇ ਕਿਉਂਕਿ ਸੰਗਰੂਰ 'ਚ ਮੌਜੂਦ ਆ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲਬਾਤ ਦੇਖਾਂਗੇ ਕਿ ਹਵਾ ਕਿਹੜੀ ਪਾਰਟੀ ਦੀ, ਕਿਹੜੇ ਲੀਡਰ ਦੀ ਬਣ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਝਾੜੂ ਨੂੰ ਪਾਵਾਂਗੇ। ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਠੀਕ ਹੈ ਜੀ।
ਝਾੜੂ ਨੂੰ ਪਾਵਾਂਗੇ ਅਸੀਂ ਤਾਂ। ਹਾਂ,
ਨਹੀਂ, ਕਾਰਨ ਕੀ ਆ ਝਾੜੂ ਨੂੰ? ਕੀ ਕਿਹੜੀਆਂ ਕਿਹੜੀਆਂ ਗੱਲਾਂ?
ਸਾਡੇ ਉਹਨੇ ਕੰਮ ਕੀਤੇ, ਬਿਜਲੀ ਦਾ ਕੰਮ ਕੀਤਾ, ਹੋਰ ਬਹੁਤ ਕੰਮ ਕੀਤੇ ਝਾੜੂ ਵਾਲੇ ਨੇ।
ਠੀਕ ਹੈ ਜੀ,
ਝਾੜੂ ਨੂੰ ਇੱਕ ਨੰਬਰ ਤੇ ਲਿਆਵਾਂਗੇ ਫੁੱਲ।
ਠੀਕ ਹੈ। ਜਾਣੀ ਕਿ ਜਿਹੜੀ ਕਾਰਗੁਜ਼ਾਰੀ 2 ਸਵਾ 2 ਸਾਲ ਦੀ ਹੈ, ਤੁਹਾਨੂੰ ਬਹੁਤ ਵਧੀਆ ਲੱਗੀ?
ਸਾਨੂੰ ਬਹੁਤ ਵਧੀਆ ਜੀ, ਖੁੱਲ੍ਹ ਕੇ ਐਨ ਵਧੀਆ, ਝਾੜੂ ਦੇ ਹੱਕ 'ਚ ਅਸੀਂ।
ਠੀਕ ਹੈ, ਠੀਕ ਹੈ। ਪਰ ਜਦੋਂ ਉਮੀਦਵਾਰ ਐਲਾਨੇ ਸਨ ਜੀ, ਜਿਹੜੇ ਥੋੜਾ ਜਿਹਾ ਪੜ੍ਹਿਆ ਲਿਖਿਆ ਵਰਗ ਲਾ ਲਓ ਜਾਂ ਹੋਰ ਲਾ ਲਓ, ਉਹ ਐਂ ਸੋਚਦੇ ਸੀ ਵੀ ਕੈਬਨਿਟ ਮੰਤਰੀ ਇਹਨਾਂ ਨੇ ਉਮੀਦਵਾਰ ਬਣਾਤੇ ਵੀ ਉਹ ਥੋੜਾ।
2 ਸਾਲਾਂ 'ਚ ਤਾਂ ਉਹਨਾਂ ਕੀ ਇਹ ਵਿਚਾਰੇ ਕਰਨਗੇ ਜੇ 2 ਸਾਲ ਤਾਂ ਇਹਨਾਂ ਨੂੰ ਆਇਆ ਨੂੰ ਹੋਏ ਆ ਬਹੁਤ, 2 ਸਾਲਾਂ, ਸਵਾ 2 ਸਾਲਾਂ 'ਚ ਬਹੁਤ ਕੁਛ ਕਰ ਗਏ।
ਠੀਕ ਹੈ, ਠੀਕ ਹੈ ਜੀ। ਮਤਲਬ ਜਿੰਨਾ ਆਮ ਸਰਕਾਰਾਂ ਜਿਵੇਂ ਇਹ ਕਹਿੰਦੇ ਨੇ ਵੀ ਲਾਸਟ 6 ਮਹੀਨਿਆਂ 'ਚ ਕਰਦੇ ਨੇ, ਅਸੀਂ ਉਹਦੀ ਸ਼ੁਰੂਆਤ ਪਹਿਲਾਂ ਕਰਤੀ ਹੈ।
ਹਾਂ ਜੀ, ਪਹਿਲਾਂ ਕਰਤੇ ਆ। ਦੱਸੋ ਜੀ ਪ੍ਰਿੰਸੀਪਲ ਸਾਹਿਬ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਹਾਂ, ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ।
ਅੱਛਾ, ਹਰਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਦੀ ਚੋਣਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਇੱਥੇ ਵੀ ਚਰਚਾਵਾਂ ਹੋ ਰਹੀਆਂ ਤੇ ਵੀ ਆਹ ਪਾਰਟੀ ਵਧੀਆ, ਆਹ ਪਾਰਟੀ ਠੀਕ ਆ ਜੀ।
ਹਾਂਜੀ,
ਮੈਂਬਰ ਪਾਰਲੀਮੈਂਟ ਫਿਰ ਸੰਗਰੂਰ ਤੋਂ ਕਿਹਨਾਂ ਨੂੰ ਭੇਜਣਾ ਬਣਾ ਕੇ ਇਸ ਵਾਰ?
ਅਸੀਂ ਜਿਹੜੀ ਤੁਸੀਂ ਪਹਿਲੀ ਸਵਾਲ ਪਾਤਾ ਵੀ ਕਿਹਨੂੰ ਬਣਾ ਕੇ ਭੇਜਣਾ ਹੈ, ਅਸੀਂ ਇਹਦੇ ਬਾਰੇ ਫੈਸਲਾ ਕਰ ਵੀ ਰੱਖਿਆ।
ਠੀਕ ਹੈ ਜੀ।
ਹਾਂਜੀ, ਵੀ ਭਾਜਪਾ ਜਿਹੜੀ ਕਿ ਦੇਸ਼ ਨੂੰ ਗੁਲਾਮ ਬਣਾਉਣ ਵਾਸਤੇ ਤੁਰੀ ਹੋਈ ਹੈਗੀ, ਕਿਉਂਕਿ ਅਸੀਂ ਹਿਸਟਰੀ ਦੇ ਸਟੂਡੈਂਟ ਰਹਾਂਗੇ, ਪਤਾ ਹੈ ਗੁਲਾਮ ਪਹਿਲਾਂ ਕਿਵੇਂ ਹੁੰਦਾ ਰਹੇਗਾ, ਇਹ ਉਹੀ ਚਾਲਾਂ ਤੇ ਚੱਲੀ ਹੋਈ ਹੈਗੀ। ਅਸੀਂ ਕਹਿੰਦੇ ਦੇਸ਼ ਨੂੰ ਬਚਾਉਣਾ ਪਹਿਲੀ ਗੱਲ ਹੈ, ਚਾਹੇ ਸੈਂਟਰ 'ਚ ਕੋਈ ਪਾਰਟੀ ਆਵੇ। ਹੁਣ ਇਹ ਸਾਨੂੰ ਦਿਖ ਰਹੀ ਹੈ ਵੀ ਦੇਸ਼ ਨੂੰ ਵੇਚ ਇਹਨੇ ਦਿੱਤਾ ਹੈ ਜੀ। ਨੌਕਰੀ ਜਿਹੜੀ ਗੱਲ ਕਰਦਾ ਤੀ ਲੱਖ 1.5 ਲੱਖ ਰੁਪਏ ਇਹਨੇ ਖਾਤਿਆਂ 'ਚ ਪਾ ਦੂੰਗਾ ਪਿਆ ਉਹ ਹੈ ਜੀ। ਹਾਂਜੀ, ਅੱਡੇ ਇਹਨੇ ਵੇਚਤੇ, ਹਾਈ ਕੋਰਟ ਆ ਜਿਹੜੇ ਆਪਣੇ ਏਅਰਪੋਰਟ ਨੇ ਇਹ ਵੇਚਤੇ। ਇਹ ਤੋਂ ਅਸੀਂ ਕੀ ਆਸ ਕਰਾਂਗੇ ਵੀ ਕਰੂ ਇਹ?
ਇਹ ਤਾਂ ਕਹਿੰਦੇ ਨੇ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ ਹਾਂ, 6 ਲਾਈਨਾਂ ਸੜਕਾਂ।
ਅੱਛਾ, ਨੰਬਰ 2, ਨੰਬਰ 2, ਆਹ ਵਿਚਾਰੇ ਕਿਸਾਨ ਉੱਥੇ ਮਰ ਗਏ, ਸਾਲ ਭਰ ਬੈਠਾ 1.5 ਸਾਲ, ਦੇਖੇ ਨਾ ਕੀਤਾ ਕਰਜ਼ਾ ਕੁਰਜ਼ਾ ਮਾਫ। ਉਹ ਜਿਹੜੇ ਘਰਾਣੇ ਦੂਜੇ ਨੇ ਸਰਮਾਏਦਾਰ, ਉਹ ਸਾਢੇ 17 ਲੱਖ ਪਤਾ ਨਹੀਂ ਕਿੰਨੇ ਲੱਖ ਰੁਪਏ ਕਰੋੜ ਮਾਫ ਕਰਤਾ ਹੈ। ਇਹ ਇਹਨਾਂ ਕਰਨਾ ਨਹੀਂ ਚਾਹੀਦਾ ਸੀ ਇਹ। ਇਸ ਕਰਕੇ ਇੱਕ ਪਾਸੜੇ ਜਿਹੜੀ ਫੈਸਲੇ ਕਰ ਰਹੀ ਹੈ ਸਰਮਾਏਦਾਰਾਂ ਵਾਸਤੇ, ਅਸੀਂ ਬਿਲਕੁਲ ਨਹੀਂ ਚਾਹੁੰਦੇ। ਅਸੀਂ ਇਹ ਸਰਕਾਰ ਨੂੰ ਦੇਖ ਕੇ ਹੀ ਰਾਜੀ ਨੇਗੇ। ਹਾਂਜੀ।
ਠੀਕ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਗੱਠਜੋੜ।
ਅੱਛਾ, ਰਹੀ ਆਮ ਆਦਮੀ ਪਾਰਟੀ, ਕੱਲ੍ਹ ਉਹ ਮੈਡਮ ਆਈ ਤੀ ਉਰੇ, ਅਸੀਂ ਉਹਨੂੰ ਸਵਾਲ ਵੀ ਕੀਤਾ ਸੀਗਾ ਵੀ ਮੈਡਮ 2 ਸਾਲ ਹੋ ਗਏ, ਇਹਨੇ ਸਮਾਜ ਦੇ ਕਿਹੜੇ ਵਰਗ ਵਾਸਤੇ ਕੰਮ ਕੀਤੇ ਨੇਗੇ? ਉਹ ਤਾਂ ਚਲੋ ਬੰਦਾ ਬੋਲਦਾ ਨਹੀਂ ਬੰਦਾ, ਕਿ ਉਹਨੇ ਮੈਨੂੰ ਐਂ ਤੀ ਵੀ ਇਹ ਜਵਾਬ ਦੇਊਗੀ ਵੀ ਬਿਜਲੀ ਬਿੱਲ ਮਾਫ ਕੀਤੇ, ਫਿਰ ਮੈਂ ਤਜਰਬਾ ਦੱਸੂ ਇਹ ਬਿਜਲੀ ਦੇ ਬਿੱਲਾਂ ਨੂੰ ਮਾਫ ਕਰਨ ਨਾਲ ਕੀ ਕੁਛ ਹੋ ਰਿਹਾ ਆਪਣੇ ਪੰਜਾਬ 'ਚ। ਬੋਲੀ ਨਹੀਂ ਉਹ, ਕਹਿੰਦੀ ਜੀ ਕੋਈ ਗੱਲ ਨਹੀਂ ਤੁਸੀਂ, ਮੈਂ ਕਿਹਾ ਅਸੀਂ ਤੁਹਾਡੇ ਕੋਲ ਉੱਥੇ ਵੀ ਆ ਜਾਵਾਂਗੇ ਇਕੱਠੇ ਹੋ ਕੇ ਦਫ਼ਤਰ 'ਚ। ਇਸ ਕਰਕੇ ਇਹਨਾਂ
ਪਰ ਨਹੀਂ, ਬਿਜਲੀ ਦੇ ਬਿੱਲਾਂ ਨਾਲ ਸਹਿਮਤ ਨਹੀਂ ਹੈਗੇ ਤੁਸੀਂ ਜਿਹੜੇ ਇਹਨਾਂ ਨੇ ਮੁਆਫ ਕਰ ਰਹੇ 600 ਯੂਨਿਟਾਂ ਜਾਂ?
ਅਸੀਂ ਕਹਿੰਦੇ ਹਾਂ ਕਰਨਾ ਚਾਹੀਦਾ ਜਿਹੜੇ ਡਿਜ਼ਰਵ ਕਰਦੇ ਨੇਗੇ, ਜਿਹੜੇ ਲੋਕ ਡਿਜ਼ਰਵਿੰਗ ਹਨ, ਗਰੀਬ ਹੈ ਨਹੀਂ ਭਰ ਸਕਦਾ, ਕਰ ਦਿਓ ਮਾਫ। ਇਹ ਸਾਰਿਆਂ ਨੂੰ ਕਰਕੇ ਇਹਦਾ ਕੰਮ ਡਿਪਾਰਟਮੈਂਟ ਦਾ ਚੱਲੂ ਕਿਵੇਂ ਇਹ?
ਡਿਵੈਲਪਮੈਂਟ ਤੁਹਾਡੇ ਮੁਤਾਬਕ ਡਿਵੈਲਪਮੈਂਟ ਹੋਊ ਫਿਰ ਬਿਜਲੀ ਬੋਰਡ ਦੀ?
ਪਰ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਵਾਧੇ 'ਚ ਚੱਲ ਰਿਹਾ ਜਿਹੜਾ ਡਿਪਾਰਟਮੈਂਟ, ਅਸੀਂ ਬਿਜਲੀ ਵੇਚਦੇ ਹਾਂ, ਕਰੋੜਾਂ ਰੁਪਈਆਂ ਦੀ ਬਿਜਲੀ ਵੇਚ ਰਹੇ ਹਾਂ ਜੀ, ਫਾਇਦੇ 'ਚ ਚੱਲ ਰਿਹਾ ਦੂਜਿਆਂ ਨਾਲੋਂ।
ਹਾਂਜੀ, ਤੁਹਾਨੂੰ ਲੱਗ ਰਿਹਾ ਹੈ ਵੀ ਜੋ ਕੋਈ ਸਰਕਾਰਾਂ ਕਹਿ ਰਹੀਆਂ ਨੇ ਠੀਕ ਨੇ? ਤੁਹਾਨੂੰ ਇਹ ਗੱਲ ਨੂੰ ਮੰਨਦੇ ਹੋ ਵੀ ਜੋ ਇਹ ਸਰਕਾਰ ਕਹਿੰਦੀ ਹੈ ਇਹ ਸਭ ਠੀਕ ਕਹਿੰਦੀ ਹੈ? ਕਰੋੜਾਂ ਰੁਪਈਆ ਤਾਂ ਲੈ ਕੇ ਸੈਂਟਰ ਤੋਂ ਹੋਰ ਕਰਜ਼ਾ ਹੋਰ ਚੜ੍ਹ ਰਿਹਾ ਹੈਗਾ, ਇਹ ਕਹਿੰਦਾ ਵਾਧੂ ਪੈਸਾ ਪਿਆ ਹੈਗਾ। ਉਹ ਕੀ ਗੱਲ ਫਿਰ ਪੈਸਾ ਲੈਣ ਦੀ ਲੋੜ ਕੀ ਪਈ ਇਹਨੂੰ?
ਠੀਕ ਹੈ।
ਹਾਂਜੀ, ਤੁਸੀਂ ਆਪ ਦੱਸੋ ਨਾ।
ਬਾਕੀ ਤੁਹਾਡੀ ਜੱਜਮੈਂਟ ਕੀ ਆ ਵੀ ਪੰਜਾਬ ਚੋਂ 13 ਸੀਟਾਂ ਚੋਂ ਕਿੰਨੀਆਂ ਕੁ ਸੀਟਾਂ ਕਾਂਗਰਸ ਪਾਰਟੀ ਲੈ ਜੂ, ਆਮ ਆਦਮੀ ਪਾਰਟੀ ਜੋ ਆਪਾਂ ਜੱਜਮੈਂਟ ਜੀ ਲਾਉਣੇ ਹੁੰਦੇ ਆ?
ਅਸੀਂ ਮੋਟੀ ਜੱਜਮੈਂਟ ਇਹ ਲਾਈਏ, ਜੇ ਪੰਜ ਚਾਰ ਸੀਟਾਂ ਆਪ ਨੂੰ ਆ ਜਾਣ, ਜਾਂ ਇਹਨੂੰ ਕਹਿ ਲਓ ਤੁਸੀਂ ਦੂਜਿਆਂ ਨੂੰ ਆ ਜਾਣ, ਨਹੀਂ ਨਹੀਂ, ਭਾਜਪਾ ਨੂੰ ਤਾਂ ਇਸ ਨੂੰ ਲੱਗਦਾ ਨਹੀਂ ਕੋਈ ਸੀਟ, ਸ਼ਾਇਦ ਇੱਕ ਅੱਧੀ ਲੈ ਜਾਣ, ਲੈ ਜਾਣ, ਵੱਖਰੀ ਗੱਲ ਹੈ ਉਹ ਲੋਕਾਂ ਦੇ ਰੁਝਾਨ ਦਾ।
ਲੋਕ ਸਭਾ ਹਲਕਾ ਸੰਗਰੂਰ ਤੋਂ ਕੀ ਲੱਗਦਾ ਜੀ, ਇੱਥੋਂ ਕਿੱਧਰਲਾ ਪੱਲੜਾ ਭਾਰੂ ਲੱਗਦਾ?
ਇਹ ਤਾਂ ਹੁਣ ਅਸੀਂ ਕੀ ਸੰਗਤ ਸੰਗਤ ਹੈ ਜੀ,
ਦੱਸ ਦੋ ਖੁੱਲ ਕੇ, ਦੱਸ ਦੋ ਖੁੱਲ ਕੇ।
ਬੋਲ ਕੇ ਦੱਸੋ ਇਹ।
ਹਾਂ।
ਨਾਲੇ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਅਸੀਂ ਤਾਂ ਇੱਕ ਪਾਸਾ ਕਰੀ ਬੈਠੇ ਹਾਂ।
ਅਸੀਂ ਹਾਂ ਜੀ, ਅਸੀਂ ਕਹਿੰਦੇ ਕਾਂਗਰਸ ਆਊਗੀ।
ਅੱਛਾ, ਵੀ ਸੁਖਪਾਲ ਸਿੰਘ ਖਹਿਰਾ ਜਿੱਤਣਗੇ ਇੱਥੋਂ।
ਬਿਲਕੁਲ, ਹਾਂ, ਸਾਡੀ ਇਹ ਹੈ ਜਿੱਤਾਰ ਹੁੰਦੀ।
ਠੀਕ ਹੈ, ਬਿਲਕੁਲ ਬਿਲਕੁਲ। ਸੋ ਜਿਹੜੇ ਰਾਏ ਮਸ਼ਵਰੇ ਨੇ ਜਾਂ ਜੱਜਮੈਂਟਾਂ ਨੇ ਉਹ ਵੱਖੋ ਵੱਖਰੀਆਂ ਨੇ। ਬਾਈ ਜੀ ਹੋਰੀ ਮੌਜੂਦ ਨੇ। ਵੀ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਅੱਛਾ ਮਲਕੀਤ ਸਿੰਘ ਜੀ, ਕੀ ਲੱਗਦਾ ਤੁਹਾਨੂੰ ਕਿਵੇਂ ਦਾ ਇਸ ਵਾਰ ਰਹਿ ਰਿਹਾ? ਸਾਰੇ ਉਮੀਦਵਾਰ ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਕੀ ਲੱਗਦਾ ਤੁਹਾਨੂੰ ਕਿ ਕਿਹੜਾ ਕੈਂਡੀਡੇਟ ਜਿੱਤ ਸਕਦਾ?
ਦੇਖੋ, ਕੰਮ ਦੇ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਦਾ ਬੰਦਾ ਜਿੱਤਣਾ ਚਾਹੀਦਾ।
ਠੀਕ ਹੈ ਜੀ,
ਹਾਂ, ਕਿਉਂਕਿ ਜਿਸ ਤਰ੍ਹਾਂ 2 ਸਾਲਾਂ 'ਚ ਇਹਨਾਂ ਨੇ ਕੰਮ ਕੀਤੇ ਨੇ, ਕਿੱਲੇ ਕਿੱਲੇ 'ਤੇ ਪਾਣੀ ਪਹੁੰਚਾਤਾ।
ਠੀਕ ਹੈ ਜੀ,
ਬਾਕੀ ਬਿਜਲੀ ਦਾ ਉਹ ਤਾਂ ਹਰ ਇੱਕ ਨੂੰ ਅਗਲਾ ਕਹਿੰਦਾ ਵੀ ਫਲਾਨੇ ਨੂੰ ਮਾਫ ਕਰ ਦਿਓ, ਢਿਮਕੇ ਨੂੰ ਕਰ ਦਿਓ, ਪਰ ਇਹਨਾਂ ਨੇ ਸਾਰਿਆਂ ਨੂੰ ਮਾਫ ਕੀਤੀ ਹੈ, ਚਾਹੇ ਅਮੀਰ ਹੈ ਚਾਹੇ ਗਰੀਬ ਹੈ ਕੋਈ, ਹਰ ਇੱਕ ਨੂੰ ਇੱਕ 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 ਅੱਖ ਨਾਲ ਦੇਖਿਆ ਇਹਨਾਂ ਨੇ।
ਠੀਕ ਹੈ,
ਠੀਕ ਹੈ ਨਾ? ਬਾਕੀ ਦਾ ਆਪਣੀ ਆਪਣੀ ਸੋਚ ਹੈ ਹਰ ਇੱਕ ਦੀ, ਕੋਈ ਕਿਵੇਂ ਸੋਚਦਾ, ਕੋਈ ਕਿਵੇਂ ਸੋਚ ਰਿਹਾ।
ਬਿਲਕੁਲ। ਪਰ ਇਹ ਵੀ ਹੈ ਗੱਲ ਜੀ ਬਈ ਕਿ ਬਚਤ ਕਰਨ ਦੀ, ਜਿਹੜਾ 600 ਯੂਨਿਟ ਤੋਂ ਘੱਟ ਫੂਕੂ ਉਹ ਫਾਇਦਾ ਲੈ ਜੂਗਾ, ਜਿਹੜਾ 2 2 3 3 ਏਸੀ ਘਰੇ ਲੱਗੇ ਹੋਏ ਨੇ ਉਹਨੂੰ ਬਿੱਲ ਭਰਨਾ ਹੀ ਪੈਣਾ।
ਹਾਂ, ਉਹ ਦੇਖੋ ਜੀ, ਉਹ ਤਾਂ ਫਿਰ ਤੁਸੀਂ ਆਪਣਾ ਕੰਟਰੋਲ ਕਰਨਾ ਹੈ।
ਜੀ,
ਜਿਵੇਂ ਪਹਿਲਾਂ ਕੁੰਡੀਆਂ ਲੱਗਦੀਆਂ ਸੀ ਜਾਂ ਹੋਰ, ਉਹ ਹਟ ਗਿਆ ਸਾਰਾ ਕੁਛ, ਕਾਫੀ ਕੰਟਰੋਲ ਹੋਇਆ ਹੈ। ਇਹ ਤਾਂ ਹੁਣ ਤੁਸੀਂ ਦੇਖਣਾ ਹੈ ਵੀ ਆਪਣਾ ਕਿਵੇਂ ਕੰਟਰੋਲ ਕਰਨਾ ਹੈ।
ਠੀਕ ਹੈ,
ਘੱਟ ਫੂਕੋਗੇ ਬਿੱਲ ਨਹੀਂ ਆਊਗਾ, ਵੱਧ ਫੂਕੋਗੇ ਤਾਂ ਤੁਹਾਨੂੰ ਬਿੱਲ ਆਊਗਾ।
ਠੀਕ ਹੈ। ਪਹਿਲਾਂ ਸੰਗਰੂਰ ਵਾਲਿਆਂ ਨੇ ਜਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਜੀ, ਇਸ ਵਾਰ ਕਹਿ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਦਾ ਬੋਲਬਾਲਾ ਪਿੰਡਾਂ 'ਚ ਕਾਫੀ ਲੱਗ ਰਿਹਾ, ਵੇਵ ਬਣ ਰਹੀ ਆ, ਕਿ ਟੱਕਰ ਆ ਪੂਰੇ ਮੁਕਾਬਲੇ 'ਚ ਨੇ, ਕੀ ਲੱਗਦਾ?
ਉਹ ਇਹ ਹੈ ਜੀ, ਦੇਖੋ, ਉਹਨੇ ਜਿਹੜਾ ਇਹਦਾ ਬੇਟਾ ਸੀ ਉਹਨੇ ਵੀ ਆਪਣੇ ਭਗਤ ਸਿੰਘ ਬਾਰੇ ਬਹੁਤ ਕੁਝ ਬੋਲਿਆ, ਸਿਮਰਨਜੀਤ ਮਾਨ ਨੇ ਵੀ ਕਾਫੀ ਕੁਝ। ਜਿਹੜਾ ਇੱਕ ਦੇਸ਼ ਨੂੰ ਆਜ਼ਾਦ ਕਰਾ ਰਹੇ ਨੇ ਉਹਨਾਂ ਨੂੰ ਗਲਤ ਬੋਲ ਰਹੇ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਜਿੱਤੂਗਾ ਐਤਕੀ।
ਠੀਕ ਹੈ।
ਹਾਂ,
ਜਿਮਨੀ ਚੋਣ ਦਾ ਕਿਵੇਂ ਲੱਗਿਆ ਤੁਹਾਨੂੰ ਵੀ ਜਿਮਨੀ ਚੋਣ 'ਚ ਜਿੱਤ ਦੇਤੀ ਇੱਕ ਆਮ ਆਦਮੀ ਪਾਰਟੀ ਹਰਾਤੀ ਉਦੋਂ?
ਉਦੋਂ ਇੱਕ ਤਾਂ ਮੂਸੇ ਵਾਲੇ ਦਾ ਕਤਲ ਹੋਇਆ ਸੀ, ਇੱਕ ਉਹ ਸੀ ਆਪਣਾ ਜਿਹੜਾ ਦੀਪ ਸਿੱਧੂ ਦਾ, ਜਿਹਦੇ ਕਰ ਹੁਣ ਉਹ ਪਤਾ ਕੀ ਬੋਲ ਰਿਹਾ ਹੈ? ਇਹਨਾਂ ਕਰਕੇ ਨਹੀਂ ਮੈਂ ਆਪਣੇ ਦਮ ਤੇ ਜਿੱਤਿਆ ਸੀ। ਐਤਕੀ ਦੇਖਦੇ ਆ ਵੀ ਕਿਵੇਂ ਜਿੱਤਦਾ ਹੈ।
ਠੀਕ ਹੈ।
ਹਾਂ, ਦਮ ਦਾ ਪਤਾ ਲੱਗ ਜੂਗਾ ਐਤਕੀ।
ਦਮ ਦਾ ਪਤਾ ਲੱਗ ਜੂ ਜਾਨੀ ਕਿ। ਠੀਕ ਹੈ।
ਹਾਂਜੀ ਹਾਂ।
ਤੇ ਤੁਹਾਨੂੰ ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ? ਕਿਉਂਕਿ ਬੀਜੇਪੀ ਦੇ ਅਰਵਿੰਦ ਖੰਨਾ ਨੇ, ਉਹ ਵੀ ਕਾਫੀ ਪੁਰਾਣੇ ਨੇ, ਐਮਐਲਏ ਰਹੇ ਨੇ ਪਹਿਲਾਂ, ਕਿ ਉਹਨਾਂ ਦਾ ਵੀ ਭਾਰੂ ਰਹੂ ਸਿਸਟਮ? ਕੀ ਲੱਗਦਾ ਵੀ ਮੁਕਾਬਲਾ ਕਿਹੜੀਆਂ ਪਾਰਟੀਆਂ ਦਾ?
ਦੇਖੋ, ਇਹਨਾਂ ਦੋਵਾਂ ਦਾ ਮੁਕਾਬਲਾ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ।
ਠੀਕ ਹੈ।
ਇਹਨਾਂ ਚੋਂ ਜਾਊਗਾ।
ਠੀਕ ਹੈ, ਬਿਲਕੁਲ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ, ਕਿ ਦੋ ਪਾਰਟੀਆਂ ਦਾ ਆਪਸ ਵਿੱਚ ਮੁਕਾਬਲਾ ਰਹਿਣ ਵਾਲਾ। ਸੋ ਗੱਲਬਾਤ ਜਾਰੀ ਆ, ਮੌਜੂਦ ਨੇ। ਕੀ ਨਾਮ ਆ ਜੀ ਆਪਣਾ?
ਭੁਪਿੰਦਰ ਸਿੰਘ।
ਅੱਛਾ ਭੁਪਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ? ਅਸੀਂ ਇੱਥੇ ਪਹੁੰਚੇ ਸੀ, ਤੁਸੀਂ ਗੱਲਾਂ ਬਾਤਾਂ ਵੀ ਕਰ ਰਹੇ ਸੀ ਕਿ ਆਹ ਸਰਕਾਰ, ਇਹਨਾਂ ਨੇ ਇੰਨੇ ਕਰਜ਼ੇ ਲੈ ਲਏ, ਇਹਨਾਂ ਨੇ ਇੰਨਾ ਕਰ ਲਿਆ। ਕੀ ਲੱਗਦਾ ਤੁਹਾਨੂੰ ਕਿਹੜੀ ਪਾਰਟੀ ਵਧੀਆ, ਕਿਹੜਾ ਉਮੀਦਵਾਰ ਇਸ ਵਾਰ ਜਿੱਤ ਵੱਲ ਜਾ ਰਿਹਾ?
ਸਾਡੇ ਮੁਤਾਬਕ ਤਾਂ ਜਿਹੜੀ ਮੌਜੂਦਾ ਸਰਕਾਰ ਆ, ਉਹੀ ਵਧੀਆ ਕੰਮ ਕਰ ਰਹੀ ਆ ਆਮ ਮਤਲਬ ਮੀਡੀਅਮ ਤਬਕੇ ਵਾਸਤੇ। ਸਾਰਿਆਂ ਨੂੰ ਉਹਦਾ ਬੈਨੀਫਿਟ ਮਿਲ ਰਿਹਾ, ਬਰਾਬਰ ਮਿਲ ਰਿਹਾ। ਸਾਡੇ ਮੁਤਾਬਕ ਨੌਕਰੀਆਂ ਵੀ ਮਿਲ ਰਹੀਆਂ ਨੇਗੀਆਂ, ਕੱਸੀਆਂ ਤੇ ਪਾਣੀ ਵੀ ਪਹੁੰਚਣ ਲੱਗ ਗਏ ਜਿਹੜੇ ਪਹਿਲਾਂ 40-40 ਸਾਲ ਦੇ ਗਏ ਨਹੀਂ ਸੀਗੇ। ਤੇ ਚਲੋ ਬਿਜਲੀ ਵਾਲਾ ਵੀ ਸਭ ਨੂੰ ਆਇਆ, ਪਹਿਲਾਂ ਦਰਿਆਤ ਜੀ ਲੱਗਦੀ ਹੁੰਦੀ ਸੀ ਇੱਕ ਦੂਜੇ ਨੂੰ ਵੀ ਸਾਨੂੰ ਨਹੀਂ, ਸਾਨੂੰ ਇਹਦਾ ਬੈਨੀਫਿਟ ਮਿਲਦਾ ਨਹੀਂ, ਮਿਲ ਰਿਹਾ ਹੁਣ ਬੈਨੀਫਿਟ।
ਠੀਕ ਹੈ।
ਮਤਲਬ ਸਾਡੇ ਮੁਤਾਬਕ ਤਾਂ ਵੀ ਜ਼ਿਆਦਾਤਰ ਇਹਨਾਂ ਦੀ ਉਮੀਦ ਹੈ। ਜਿਹੜਾ ਮੁਕਾਬਲਾ ਹੈਗਾ ਦੋਨਾਂ 'ਚ ਹੀ ਹੈ, ਕਾਂਗਰਸ ਤੇ ਉਹਦੇ 'ਚ।
ਠੀਕ ਹੈ।
ਕਿਉਂਕਿ ਜਿਹੜੇ ਆਪਣੇ ਸਿਮਰਨਜੀਤ ਮਾਨ ਸੀ, ਉਹਨਾਂ ਨੇ 1.5 ਸਾਲ ਦੇ ਵਿੱਚ ਕੋਈ ਮੁੱਦਾ ਨਹੀਂ ਉੱਥੇ ਜਾ ਕੇ ਚੁੱਕਿਆ। ਉਲਟਾ ਇੱਕ ਹੋਰ ਨਵਾਂ ਬਿਆਨ ਕੱਢ ਮਾਰਿਆ ਵੀ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਸੀ, ਉਹ ਤਾਂ ਅੱਤਵਾਦੀ ਸੀ। ਇਸ ਤਰ੍ਹਾਂ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਦੇ ਮਤਲਬ ਫੈਨ ਨੇ, ਭਗਤ ਸਿੰਘ ਤੋਂ ਸੇਧ ਲੈਂਦੇ ਨੇ, ਉਹ ਇਸ ਗੱਲੋਂ ਨਾਰਾਜ਼ ਹੀ ਨੇ।
ਯਾਨੀ ਕਿ ਵਿਵਾਦਤ ਬਿਆਨ, ਗਲਤ ਬਿਆਨ ਸੀ।
ਗਲਤ ਬਿਆਨ ਸੀ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਸ਼੍ਰੋਮਣੀ ਅਕਾਲੀ ਦਲ ਇਕਬਾਲ ਸਿੰਘ ਝੁੰਦਾ ਨੇ ਜੀ, ਬੀਜੇਪੀ ਤੋਂ ਅਰਵਿੰਦ ਖੰਨਾ ਨੇ, ਉਹ ਕਿਵੇਂ ਰਹਿਣ ਵਾਲੇ ਨੇ ਵੀ?
ਉਹਨਾਂ ਦਾ ਆਪਸੀ ਕੰਪੀਟੀਸ਼ਨ ਹੈ ਚੌਥੇ ਤੇ ਪੰਜਵੇਂ ਨੰਬਰ ਬਾਰੇ ਵੀ ਕਿਹੜਾ ਹੋਊਗਾ ਅੱਗੇ।
ਯਾਨੀ ਕਿ ਪਹਿਲੇ ਤਿੰਨ ਨੰਬਰਾਂ ਤੇ ਕਾਂਗਰਸ, ਆਮ ਆਦਮੀ ਪਾਰਟੀ ਤੇ ਸਿਮਰਨਜੀਤ ਮਾਨ।
ਮਾਨ ਤੇ।
ਠੀਕ ਹੈ।
ਹਾਂਜੀ।
ਯਾਨੀ ਕਿ ਸਿਮਰਨਜੀਤ ਮਾਨ ਤੁਹਾਡੀ ਜੱਜਮੈਂਟ ਅਨੁਸਾਰ ਤੀਜੇ ਇੱਕ ਨੰਬਰ ਤੇ ਆ ਸਕਦੇ ਨੇ?
ਹਾਂ, ਹੈ ਬੇ ਇਹੋ ਜਿਹੀ ਗੱਲ ਨਹੀਂ, ਉਹਨਾਂ ਦੀ ਹੈਗੀ ਹੈਗੀ, ਪਰ ਉਦੋਂ ਜਿੰਨੀ ਨਹੀਂ ਜਿੰਨੀ ਉਹਨੂੰ ਇੱਕਦਮ ਹੀ ਹੋ ਗਈ ਸੀ 2-3 ਮਹੀਨੇ, ਮਤਲਬ ਹਫ਼ਤਿਆਂ 'ਚ ਪਿੱਛੋਂ ਜਾ ਕੇ। ਉਹ ਮੇਨ ਕਾਰਨ ਤਾਂ ਮੂਸੇ ਵਾਲਾ ਕਾਂਡ ਹੀ ਸੀਗਾ ਉਦੋਂ।
ਠੀਕ ਹੈ, ਬਿਲਕੁਲ ਜੀ। ਸੋ ਜਿਹੜੀ ਜੱਜਮੈਂਟ ਆ ਵੱਖੋ ਵੱਖਰੀ ਆ। ਬਾਈ ਜੀ ਹੋਰੀ ਮੌਜੂਦ ਨੇ। ਵੀ ਜੀ, ਕੀ ਨਾਮ ਆ ਆਪਣਾ?
ਉਧਰ।
ਅੱਛਾ, ਉਧਰ ਵੀ ਲੈ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ।
ਚਲੋ ਊਂ ਵੈਸੇ ਜੱਜਮੈਂਟ ਕੋਈ ਗੱਲ ਨਹੀਂ ਜੀ। ਕਿਵੇਂ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ।
ਅੱਛਾ।
ਚੰਗੇ ਕੰਮ ਕਰ ਰਹੀ ਹੈ, ਵਧੀਆ।
ਠੀਕ ਹੈ ਜੀ।
ਚੰਗਾ ਬਿਜਲੀ ਮਾਫ ਵਗੈਰਾ, ਹੋਰ ਵਗੈਰਾ, ਪਾਣੀ ਆਪਣਾ, ਯਾਨੀ ਕਿ ਇਹਨਾਂ ਦੋਨਾਂ ਦੀ ਬੜਾ।
ਠੀਕ ਹੈ।
ਕਾਂਗਰਸ ਤੇ ਆਮ ਆਦਮੀ ਪਾਰਟੀ ਦਾ।
ਬਿਲਕੁਲ, ਸੋ ਲਗਾਤਾਰ ਗੱਲਬਾਤ ਜਾਰੀ ਆ। ਹਾਂਜੀ, ਕੀ ਨਾਮ ਆ ਜੀ ਆਪਣਾ?
ਜਗਦੀਪ ਸਿੰਘ ਹੈ ਜੀ।
ਅੱਛਾ ਜਗਦੀਪ ਸਿੰਘ ਜੀ, ਕਿਵੇਂ ਦੇਖਦੇ ਹੋ, ਇਲੈਕਸ਼ਨ ਆ ਰਹੀ ਆ, ਵੋਟ ਪਾਉਣ ਦੀ ਫਿਰ ਐ ਹੈਗੀ ਆ ਵੀ ਜਾ ਕੇ ਵੋਟ ਪਾਉਣੀ ਆ ਜੀ 1 ਤਰੀਕ ਨੂੰ, ਪਹਿਲ ਤੌਰ ਤੇ ਪਾਵਾਂਗੇ?
ਪਾਉਣੀ ਪਾਉਣੀ।
ਠੀਕ ਹੈ ਜੀ।
ਦੇਖੋ, ਗੱਲ ਇਹ ਆ ਵੀ ਪਾਰਟੀਆਂ ਸਾਰੀਆਂ ਹੀ ਚੋਰ ਨੇ ਇਹ 'ਚ ਕੋਈ ਰੌਲਾ ਨਹੀਂ।
ਜੀ।
ਇਹ ਨਵੀਂ ਪਾਰਟੀ ਕਰਕੇ ਸਾਡੀ ਕੋਈ ਰਿਸ਼ਤੇਦਾਰੀ ਇਹਨਾਂ ਨਾਲ ਹੈ ਨਹੀਂ। ਨਵੀਂ ਪਾਰਟੀ ਹੈ, ਮੁੱਖ ਮੰਤਰੀ ਚੰਗਾ ਬੰਦਾ ਲੱਗਦਾ ਸਾਨੂੰ, ਇਸ ਕਰਕੇ 5 ਸਾਲ ਦੇਣੇ ਇਹਨਾਂ ਨੂੰ ਬਣਦੇ ਨੇ, ਚਾਹੇ ਮਾੜੇ ਚੰਗੇ ਕੁਛ ਲਾਓ। ਬਾਕੀ ਸਾਡੇ ਹਿਸਾਬ 'ਚ ਖੁਦ ਮੁੱਖ ਮੰਤਰੀ ਵਧੀਆ ਕੰਮ ਕਰ ਰਿਹਾ ਹੈ। ਆ ਦੇਖੋ, ਐਮਪੀ ਹੁੰਦੇ ਨੇ, ਬਜ਼ੁਰਗਾਂ ਨੂੰ ਸ਼ੈੱਡ ਬਣਾ ਕੇ ਉਹਨੇ ਦਿੱਤਾ ਇਹ, ਆਹ ਸਾਰੇ ਬੈਂਚ ਉਹਨੇ ਦਿੱਤੇ ਨੇ। ਇਸ ਕਰਕੇ ਸਾਡੇ ਹਿਸਾਬ 'ਚ ਵੀ ਹਰੇ ਲੋਕਾਂ ਦੀ ਇਹ ਠੀਕ ਜਾਂ, ਬਾਕੀ ਕੱਲ੍ਹ ਨੂੰ ਕੋਈ ਹੋਰ ਰੰਗ ਕਿਹੜਾ ਵੱਖਰੀ ਗੱਲ ਹੈ। ਫਿਲਹਾਲ ਸਾਨੂੰ ਲੱਗ ਰਿਹਾ ਵੀ ਮੁੱਖ ਮੰਤਰੀ ਵਧੀਆ ਹੈ। ਅਸੀਂ ਇੱਕ ਮੁੱਖ ਮੰਤਰੀ ਕਰਕੇ ਹੀ ਚੱਲੇ ਹਾਂ। ਮੈਨੂੰ 5 ਸਾਲ ਦਿਓ ਯਾਰ, ਪਤਾ ਹੀ ਹੈ ਬਾਕੀ ਨੇ ਤਾਂ ਜਿਹੜਾ ਰੰਗ ਖੰਡਿਆ ਤਾ।
ਬਿਲਕੁਲ, ਵੈਸੇ ਅਸੀਂ ਇੰਟਰਵਿਊ ਕਰਦੇ ਹਾਂ, ਉੱਥੇ ਵੀ ਇਹੀ ਗੱਲ ਕਹੀ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਵਧੀਆ ਨੇ, ਜਿਹੜੇ ਐਮਐਲਏ ਨੇ ਉਹਨਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਨਹੀਂ ਵੀ ਮੁੱਖ ਮੰਤਰੀ ਸਾਹਿਬ ਦੀ ਵਧੀਆ।
ਆ ਚਲੋ ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਤੁਸੀਂ ਵੀ ਸਿਆਣੇ ਹੋ, ਅਸੀਂ ਕੀ ਚਲੋ ਹਨਾ। ਸਾਰੇ ਜੇ ਸਾਰੀ ਟੀਮ ਵਧੀਆ ਹੁੰਦੀ ਫਿਰ ਤਾਂ ਜਿਹਨੂੰ ਧੂੜਾਂ ਪੱਟਦੀਆਂ ਹੁੰਦੀਆਂ। ਹਾਂ, ਜੇ ਕਿਤੇ ਅੱਧੀ ਕੀ ਟੀਮ ਵੀ ਇਹਦੀ ਵਧੀਆ ਇਹੀ ਜਿਹੀ ਹੁੰਦੀ ਉਹਦੇ ਵਰਗੀ, ਉਹ ਤਾਂ ਗੱਲ ਕਰ ਵੀ ਇੰਨੀ ਟੀਮ ਲੱਭਣੀ ਔਖੀ ਹੈ।
ਜਾਣੀ ਕਿ ਮੁੱਖ ਮੰਤਰੀ ਸਾਹਿਬ ਦੇ ਕੰਮ ਤੁਹਾਨੂੰ ਪੂਰੇ ਪਰਫੈਕਟ ਲੱਗਦੇ ਨੇ।
ਕੋਟਨ ਮੈਂ ਕੋ ਨਾਰਾਇਣ ਜੇ ਚੀਤ, ਕਰੋੜਾਂ ਚੋਂ ਇੱਕ ਅੱਧਾ ਬੰਦਾ ਹੁੰਦਾ ਗੁਰੂ ਨਾਲ ਰੱਬ ਨਾਲ ਜੁੜਿਆ। ਅੱਛਾ ਬੰਦੇ ਥੋੜ੍ਹੇ ਹੀ ਹੁੰਦੇ ਨੇ, ਪਰ ਉਹੀ ਬੰਦਾ ਲੀਡ ਕਰਕੇ ਇੱਕ ਬੰਦਾ ਇਕੱਲਾ ਹੀ ਦੱਬੀ ਫਿਰਦਾ, ਨਹੀਂ ਤਾਂ ਗਿਆ ਦੀ ਕੰਮ ਕਿ ਜਿਵੇਂ ਇਹਦੇ ਸਾਰੇ ਲੋਕ ਸਾਰੀਆਂ ਪਾਰਟੀਆਂ ਮਗਰ ਪਈਆਂ ਹੋਈਆਂ ਨੇ, ਪਈਆਂ ਨੇ ਨਾ, ਸਾਰੇ ਲੋਕ ਮਗਰ ਪਏ ਨੇ, ਪਰ ਉਹ ਇਕੱਲਾ ਬੰਦਾ ਖੜਾ ਇੱਕ ਤਾਂ ਇਹ ਮੈਂ ਤਾਂ ਹੈਰਾਨ ਇਸ ਬੰਦੇ ਤੇ ਯਾਰ ਵੀ ਬੰਦੇ ਤੇ ਕਿੰਨੀ ਜੁਰਤ ਹੈ। ਐਡੇ ਐਡੇ ਪੰਗਿਆਂ ਨਾਲ ਰਹਿੰਦਾ, ਐਡੇ ਐਡੇ ਬਦਮਾਸ਼ਾਂ ਨਾਲ, ਬਦਮਾਸ਼ ਹੀ ਨੇ ਉਹ ਤਾਂ। ਪਾਰਟੀਆਂ ਕਿੰਨੀਆਂ ਕਿੰਨੀਆਂ ਇਕੱਠੀਆਂ ਕਰਕੇ ਉਹ ਲੰਡਰ ਪੰਡਰ ਕਰਕੇ ਪੈਸਾ ਲੁੱਟ ਰੱਖਿਆ ਸਾਡਾ ਪੰਜਾਬ। ਸਾਡੇ ਆਪਦੇ ਨੇ ਸਾਨੂੰ ਮਾਰਿਆ, ਦੁੱਖ ਇਸ ਗੱਲ ਦਾ। ਉਹ ਭਗਵੰਤ ਮਾਨ ਮਗਰ ਅਸੀਂ ਕਿਹੜਾ ਲੱਗਦੇ, ਸਾਨੂੰ ਖੁਦ ਸਾਡਿਆਂ ਨੇ ਮਖੌਟਾ ਪਾ ਕੇ ਸਾਡੇ ਨਾਲ ਠੱਗੀ ਕਰ ਗਏ। ਸਾਨੂੰ ਇਸ ਗੱਲ ਦਾ ਵੱਡਾ ਦੁੱਖ ਹੈ।
ਵੱਡੇ ਵੱਡੇ ਦਿੱਗਜਾਂ ਨਾਲ ਵਿਧਾਨ ਸਭਾ 'ਚ ਬਹਿਸ ਕਰਨੀ, ਪੁਰਾਣੇ ਜਿਵੇਂ ਆਪਾਂ ਦੇਖਦੇ ਜੀ ਪੂਰਾ ਲਾਈਵ ਚੱਲਦਾ ਉੱਥੇ।
ਬਹੁਤ ਔਖਾ ਹੈ, ਬਹੁਤ ਔਖਾ ਕੰਮ ਹੈ ਜੋ ਬੰਦੇ ਦਾ ਉਹਦੇ 'ਚ ਜੁਰਤ ਇੰਨੀ ਕਿਵੇਂ ਆਉਂਦੀ, ਹੈਰਾਨੀ ਦੀ ਗੱਲ ਹੈ। ਅਸੀਂ ਇੱਥੇ ਖੁਦ ਬਹਿ ਕੇ ਗੱਲਾਂ ਕਰਦੇ ਹੁੰਦੇ ਵੀ ਯਾਰ ਇਹ ਕਹੀ ਜਾਂਦਾ ਮੁੱਖ ਮੰਤਰੀ ਬਣਨ ਨੂੰ, ਇਹ 'ਚ ਕਿੱਥੋਂ ਚਲਾ ਲੂ ਇਹ ਮੁੱਖ ਮੰਤਰੀ, ਇਹ ਬੰਦਾ ਅਫੋਰਡੇਬਲ ਨਹੀਂ ਹੈ। ਪਰ ਉਹਨੇ ਕਮਾਲ ਕਰਤੀ ਬੰਦੇ ਨੇ, ਸਾਰਿਆਂ ਨੂੰ ਪਿੱਛੇ ਛੱਡ ਗਿਆ।
ਅੱਛਾ, ਜਾਣੀ ਕਿ ਤੁਸੀਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਵੀ।
ਹਾਂ ਵੀ ਇਹ ਮੁੱਖ ਮੰਤਰੀ ਦੇ ਲਾਇਕ ਨਹੀਂ ਹੈ। ਅਸੀਂ ਦੇਖੋ ਅਸੀਂ ਸੋਚਦੇ ਹੁੰਦੇ ਵੀ ਇਹ ਕਹੀ ਜਾਂਦਾ ਵੀ ਇਹ ਤੋਂ ਚੱਲਣਾ ਨਹੀਂ, ਪਰ ਉਹਨੇ ਇੱਕ ਵਾਰੀ ਤਾਂ ਧੂੜ ਪੱਟਤੀ।
ਜਾਣੀ ਕਿ ਤੁਸੀਂ ਵੀ ਹੈਰਾਨ ਹੋ ਗਏ ਵੀ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਵੀ ਉਹਨਾਂ ਤੋਂ ਵੀ ਵਧੀਆ ਕੀਤਾ।
ਉਹਨਾਂ ਨੇ ਠੱਗੀਆਂ ਮਾਰਨ ਚਾਹੀਦਾ ਉਹਨਾਂ ਦਾ ਮੁਕਾਬਲਾ ਕੋਈ, ਪਰ ਹਾਜ਼ਰ ਜਵਾਬ ਬੰਦਾ ਨਹੀਂ ਹੈ ਕੋਈ ਜਿਸ ਤਰ੍ਹਾਂ ਇਹ ਦਿੰਦਾ ਜਵਾਬ, ਇਸ ਕੋਈ ਸ਼ੱਕ ਨਹੀਂ।
ਠੀਕ ਹੈ, ਜਿਵੇਂ ਵੱਡੇ ਫੈਸਲੇ ਵੀ ਲਏ ਨੇ ਜੀ, ਬਿਜਲੀ ਦੇ ਫੈਸਲੇ ਨੂੰ ਬਹੁਤ ਲੋਕ ਸ਼ਲਾਘਾ ਵੀ ਕਰਦੇ।
ਫੈਸਲਾ ਨਹੀਂ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ। ਲੋੜ ਵਾਲੇ ਬੰਦੇ ਨੂੰ ਦਿਓ, ਜਿਹੜੇ ਬੰਦੇ ਨੂੰ ਜ਼ਰੂਰਤ ਹੈ। ਹੁਣ ਮੈਂ ਪੈਨਸ਼ਨ ਲੈਣਾ, ਮੇਰੇ ਜਵਾਕ ਨੌਕਰੀ ਕਰਦੇ ਨੇ, ਮੈਨੂੰ ਵੀ ਫ੍ਰੀ ਹੈ। ਇੱਕ ਬੰਦਾ ਦਿਹਾੜੀ ਕਰਿਓ ਝਾਕਦਾ, ਉਹਨੂੰ ਵੀ ਫ੍ਰੀ ਹੈ, ਬਿਲਕੁਲ ਇਹ ਨਹੀਂ ਹੈ। ਜਿਹੜੇ ਬੰਦੇ ਨੂੰ ਲੋੜ ਹੈ ਉਹਨੂੰ ਫ੍ਰੀ ਤਾਂ ਦੇਣੀ ਨਹੀਂ ਚਾਹੀਦਾ ਆਮ ਲੋਕਾਂ ਨੂੰ, ਦਿਓ ਜਿਹਨੂੰ ਲੋੜ ਹੈ। ਹੁਣ ਜੇ ਅਸੀਂ ਸੌਦਾ ਵੇਚੀਂਗੇ ਵੇਚੀਂਗੇ, ਸਾਡਾ ਤੁਹਾਡੀ ਦੁਕਾਨ ਕਿ ਖਾਲੀ ਹੋ ਜੂ।
ਜੇ ਜਿਹੜੇ ਨੌਜਵਾਨ ਬੱਚੇ 10-10 ਹਜ਼ਾਰ ਤੇ ਨੌਕਰੀ ਕਰਦੇ ਨੇ, ਉਹਨਾਂ ਨੂੰ ਵੀ ਕੋਈ ਪੱਲੇ ਪਾ ਦਿਓ। ਠੀਕ ਹੈ, ਫ੍ਰੀ ਕਰਤੀ ਇਹਨਾਂ ਦੀ, ਚਲੋ ਪਲੈਨਿੰਗ ਹੈ, ਵੱਖਰੀ ਗੱਲ ਹੈ। ਜੇ ਦੇ ਦੇਣ ਤਾਂ ਖਜ਼ਾਨਾ ਭਰ ਜੇ ਤਾਂ ਵਧੀਆ ਗੱਲ ਹੈ, ਪਰ ਜਿਹਨੂੰ ਲੋੜ ਆ ਉਹਨੂੰ ਦਿਓ।
ਪਰ ਤੁਹਾਨੂੰ ਨਹੀਂ ਲੱਗਦਾ ਫ੍ਰੀ ਦੇ ਮਾਮਲੇ 'ਚ ਹਰੇਕ ਪਾਰਟੀ ਸੋਚਦੀ ਹੈ ਵੀ ਜੇ ਆਪਾਂ ਫ੍ਰੀ ਦੇਵਾਂਗੇ ਤਾਂ ਵੋਟਾਂ ਪੈਣਗੀਆਂ, ਤਾਂ ਵੋਟਾਂ ਪੈਣਗੀਆਂ, ਸੋਚ ਤਾਂ ਇਹੀ ਰਹੇ ਨੇ ਜੀ।
ਇਹ ਤਾਂ ਸਾਨੂੰ ਮਿੱਠਾ ਜ਼ਹਿਰ ਦੇਈ ਜਾਂਦੇ ਨੇ ਯਾਰ। ਜਿਹੜੇ ਕੈਨੇਡਾ ਦੇ ਆਦੀਵਾਸੀ ਨੇ, ਇੰਨਾ ਮਿੱਠੇ ਜ਼ਹਿਰ ਦੇ ਕੇ ਮਾਰੇ ਨੂੰ ਫਿਰਦੇ ਨੇ ਪੁਲਾਂ ਥੱਲੇ ਰੁਲਦੇ, ਉਹੀ ਸਾਨੂੰ ਕਰਨਾ ਚਾਹੁੰਦੇ ਨੇ। ਇਹ ਤਾਂ ਟੇਢੇ ਢੰਗ ਨਾਲ ਸਾਨੂੰ ਖਤਮ ਕਰ ਰਹੇ ਨੇ, ਅਸੀਂ ਸੋਚ ਨਹੀਂ ਰਹੇ। ਕੱਲ੍ਹ ਨੂੰ ਜਦੋਂ ਆ ਕੇ ਪਤਾ ਲੱਗੂ, ਮਗਰੋਂ ਟਾਈਮ ਲੰਘ ਜੂ, ਸਾਨੂੰ ਪਤਾ ਹੀ ਨਹੀਂ ਲੱਗਣਾ। ਫ੍ਰੀ ਵਾਲਾ ਤਾਂ ਵੀਰ ਮੇਰੇ ਆਪਾਂ ਵੀ ਲਾ ਲੈ, ਜਵਾਕ ਨੂੰ ਫ੍ਰੀ ਦੇਈ ਜਾ, ਉਹ ਵਿਗੜੂ ਗਈ, ਚੱਲੂ ਕੰਮ। ਦਿਓ ਫ੍ਰੀ, ਲੋੜਵੰਦ ਨੂੰ ਦਿਓ, ਮੇਰਾ ਕਹਿਣ ਦਾ ਮਤਲਬ ਹੈ।
ਬਿਲਕੁਲ। ਬਾਕੀ ਮੁਕਾਬਲਾ ਸੰਗਰੂਰ 'ਚ ਕਿਸ ਪਾਰਟੀ ਦਾ ਕਿਸ ਪਾਰਟੀ ਨਾਲ ਹੈ?
ਮੁਕਾਬਲਾ ਤਾਂ ਇਹੀ ਨੇ ਤਿੰਨ ਕੁ ਬੰਦੇ। ਇਹ ਬੁੜਾ ਤਾਂ ਵਿਚਾਰਾ ਉਹ ਘੜੀਸੀ ਜਿਹਾ ਜਾਂਦਾ, ਐਡੀ ਗੱਲ ਤਾਂ ਨਹੀਂ।
ਪਰ ਜਿਮਨੀ ਚੋਣ 'ਚ ਤਾਂ ਵੱਡਾ ਕਿਤੇ ਨਾ
ਤੇ ਤਾਂ ਯਾਰ ਸਾਰੇ ਨੇ ਰਲ ਕੇ ਉਹਨੂੰ ਜਿੱਤਿਆ ਤਾਂ ਹੁਣ ਸਭ ਨੂੰ ਪਤਾ ਹੈ। ਉਹਨਾਂ ਨੂੰ ਇਹ ਸੀ ਵੀ ਆਪ ਵਾਲੇ ਨਾ ਦੁਬਾਰੇ ਜਿੱਤ ਜਾਣ ਸਾਲੇ ਤੇ ਸਾਡੀਆਂ ਦੋਏ ਫੁੱਟ ਜਾਣ, ਉਹਨਾਂ ਦੀ ਇੱਕ ਜ਼ਰੂਰ ਫੁੱਟੇ, ਹੈਨਾ।
ਪਰ ਹੁਣ ਮੁਕਾਬਲਾ ਆਮ ਆਦਮੀ ਪਾਰਟੀ, ਕਾਂਗਰਸ?
ਖੈਰੇ ਚ ਮੇਨ ਸਾਡੇ ਹਿਸਾਬ ਨਾਲ। ਬਾਕੀ ਬਾਬਾ ਵਿਚਾਰਾ ਫਿਰਦਾ, ਇਹ ਥੋੜੇ ਮੋਟੇ ਹੈਗੇ।
ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਅਲਾਈਅੰਸ ਹੁੰਦਾ ਸੀ ਪਹਿਲਾਂ।
ਅਕਾਲੀ ਦਲ ਦਾ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ, 70 ਸਾਲਾਂ ਬਾਅਦ ਇਹਨਾਂ ਦਾ ਪਰਦਾ ਖੁੱਲਿਆ, ਝੁੱਗਾ ਪਾਟਿਆ ਕੁੜੀ ਚੋਦਾ, ਉਹਦੇ ਵਿੱਚ ਹੀ ਕੀੜੇ ਪਾਲੀ ਗਏ ਨੇ ਸਾਲੇ, ਐਡਾ ਬੇਈਮਾਨ ਬੰਦੇ ਯਾਰ, ਬਹੁਤ ਮਾੜੀ ਕੀਤੀ ਇਹਨਾਂ ਨੇ।
ਲੋਕ ਰਾਜ ਵੀ ਬਹੁਤ ਕੀਤਾ।
ਸਭ ਤੋਂ ਵੱਧ ਧੋਖਾ ਕੀਤਾ ਇਹਨਾਂ ਨੇ, ਬਾਦਲ ਕਿਆਂ ਨੇ ਸਭ ਤੋਂ ਵੱਧ ਧੋਖਾ। ਅੱਜ ਜੋ ਪੰਜਾਬ ਦੀ ਹਾਲਤ ਹੈ, ਉਹਦਾ ਜ਼ਿੰਮੇਵਾਰ ਬਾਦਲ ਹੈ। ਜੇ ਵੀਰ ਮੇਰਾ 78 'ਚ ਇਹ ਰੋਕਿਆ ਹੁੰਦਾ ਇਹਨਾਂ ਨੇ ਨਿਰੰਕਾਰੀ ਕਾਂਡ, ਸਾਡਾ ਪੰਜਾਬ ਇੰਨਾ ਕਰਜ਼ਈ ਨਾ ਹੁੰਦਾ, ਮੁੰਡੇ ਨਾ ਮਰਦੇ ਸਾਡੇ। ਇਹ ਸਾਲਾ ਐਡਾ ਹਰਾਮੀ ਬੰਦਾ ਤੇ ਉਹ ਪੈਟ ਦੇਖੀ ਗਿਆ, ਨਜ਼ਾਰੇ ਲਈ ਗਿਆ, ਲੋਕਾਂ ਨੂੰ ਲੁੱਟੀ ਗਿਆ ਮਿੱਠੀਆਂ ਗੋਲੀਆਂ ਦੇ ਦੇ।
ਹੈਂ? ਯਾਨੀ ਕਿ ਪੁਰਾਣੀਆਂ ਸਰਕਾਰਾਂ ਨੇ ਬਹੁਤ ਖਰਾਬ ਕਰਤਾ ਸਿਸਟਮ।
ਖਰਾਬ ਹੀ ਕਰਿਆ, ਹਮੇ ਸਾਹਮਣੇ ਹੀ ਦਿਖਦਾ ਜੀ। ਹੁਣ ਪਾਪਾ ਨੂੰ ਦਿਖਦੀ ਆ ਸਾਰਿਆਂ ਨੂੰ। ਇਹਨਾਂ ਨੇ ਮੱਥ ਕੇ ਕੀਤਾ ਨਾ, ਦੇਖੋ ਸਾਡਾ ਧਰਮ ਖਤਮ ਇਹਨਾਂ ਨੇ ਕਰਤਾ, ਜਵਾਨੀ ਇਹਨੇ ਖਤਮ ਕਰਤੀ, ਕਿੰਨਾ ਕੁਛ ਖਤਮ। ਜੇ ਉਹਦੇ ਨਿਰੰਕਾਰੀ ਕਾਂਡ ਰੋਕ ਦਿੰਦਾ ਬਾਈ, ਇਹ ਕੰਮ ਨਾ ਹੁੰਦਾ ਸਾਡਾ ਪੰਜਾਬ ਦਾ।
ਪਰ ਕਹਿ ਰਹੇ ਨੇ ਕਿ ਇੱਕੋ ਇੱਕ ਖੇਤਰੀ ਪਾਰਟੀ ਹੈ, ਇੱਕੋ ਇੱਕ ਸਿਧਾਂਤਕ ਪਾਰਟੀ ਹੈ, ਇੱਕੋ ਇੱਕ ਧਾਰਮਿਕ ਪਾਰਟੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ।
ਹੈਗੀ ਤੀ, ਹੈਗੀ ਨਹੀਂ, ਹੈਗੀ ਤੀ, ਹੁੰਦੀ ਤੀ। ਪਾਰਟੀ ਸਭ ਤੋਂ ਵਧੀਆ, ਕੋਈ ਮਾੜੀ ਨਹੀਂ। ਲੋਕਾਂ ਵਾਸਤੇ ਪਾਰਟੀ ਅਕਾਲੀ ਦਲ ਸਭ ਤੋਂ ਵਧੀਆ, ਕੋਈ ਸ਼ੱਕ ਨਹੀਂ। ਪਰ ਇਹ ਬਾਦਲ ਕਿਆਂ ਨੇ ਪੱਟੀ ਮੇਸ ਕਰ, ਹੋਰ ਨਹੀਂ ਹੈ, ਪਾਰਟੀ ਦੇ ਮੁਕਾਬਲੇ ਕੋਈ ਵੀ ਨਹੀਂ ਤੀ।
ਬਿਲਕੁਲ, ਯਾਨੀ ਕਿ ਕੁੱਲ ਮਿਲਾ ਕੇ ਹੁਣ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੁਹਾਨੂੰ ਕੁਝ ਪਰਸੈਂਟ ਠੀਕ ਲੱਗਦੀ ਆ?
ਦੇਖੋ, ਅਸੀਂ 5 ਸਾਲ ਉਡੀਕਣਾ ਚਾਹੁੰਦੇ ਹਾਂ, ਪੂਰਾ ਟਾਈਮ ਦਿਓ।
ਬਿਲਕੁਲ ਜੀ, ਸੋ ਆਮ ਆਦਮੀ ਪਾਰਟੀ ਨੂੰ ਕਹਿ ਰਹੇ ਨੇ ਕਿ 2 ਸਾਲ ਪੂਰੇ ਹੋਏ ਨੇ, 3 ਸਾਲ ਹੋਰ, ਅਸੀਂ 5 ਸਾਲ ਉਡੀਕ ਕਰਾਂਗੇ ਕਿ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਪੰਜਾਬ ਸਰਕਾਰ ਕਰ ਰਹੀ ਆ। ਬਾਈ ਜੀ ਹੋਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ?
ਹਰਵੰਸ ਸਿੰਘ ਹੈ।
ਅੱਛਾ ਹਰਵੰਸ ਸਿੰਘ ਜੀ, ਕੀ ਜੱਜਮੈਂਟ ਲੱਗ ਰਹੀ ਆ, ਕੀ ਲੱਗ ਰਿਹਾ ਕਿ ਇਸ ਵਾਰ ਮੈਂਬਰ ਪਾਰਲੀਮੈਂਟ ਸੰਗਰੂਰ ਵਾਲੇ ਕਿਸ ਉਮੀਦਵਾਰ ਨੂੰ ਬਣਾਉਣਗੇ?
ਬਈ ਹੁਣ ਇਹ ਤਾਂ ਵੋਟਾਂ ਵੇਲੇ ਹੀ ਪਤਾ ਲੱਗੂਗਾ।
ਠੀਕ ਹੈ।
ਪਰ ਮੁਕਾਬਲਾ ਇਹ ਕਾਂਗਰਸ ਤੇ ਆਪ ਵਾਲੇ 'ਚ ਹੈ।
ਅੱਛਾ।
ਹਾਂ।
ਠੀਕ ਹੈ ਜੀ। ਬਾਕੀ ਮੁਕਾਬਲੇ ਚੋਂ ਬਾਹਰ ਨੇ ਸਾਰੇ ਜੀ?
ਬਾਕੀ ਮੁਕਾਬਲੇ 'ਚ ਬਾਹਰ ਨੇ।
ਠੀਕ ਹੈ।
ਹਾਂ।
ਤੇ ਸਿਮਰਨਜੀਤ ਸਿੰਘ ਮਾਨ ਦੀ ਵੇਵ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਜਿਮਨੀ ਚੋਣ ਚ ਆਪਾਂ ਕਹਿੰਦੇ ਨਾ ਮੌਜੂਦਾ ਐਮਪੀ ਨੇ ਹੁਣ ਦੇ ਉਹ, ਤੇ ਹੁਣ ਦੁਬਾਰਾ ਉਹਨਾਂ ਦਾ ਕਿਵੇਂ ਰਹਿਣ ਵਾਲਾ?
ਉਹ ਨਹੀਂ ਆਉਂਦੇ ਹੈਗੇ।
ਅੱਛਾ ਜੀ।
ਉਹਨਾਂ ਦਾ ਸਟੈਂਡ ਹੀ ਹੋਰ ਹੈ ਕੁਛ।
ਠੀਕ ਹੈ।
ਉਹ ਜਿਹੜੀ ਗੱਲ ਕਹਿੰਦੇ ਨੇ ਉਹ ਆਪਣੇ ਪੰਜਾਬ ਦੇ ਬਰਖਲਾਫ ਹੀ ਕਹਿੰਦੇ ਨੇ।
ਠੀਕ ਹੈ। ਯਾਨੀ ਕਿ ਮੁੱਦੇ ਜਿਵੇਂ ਉਹ ਕਹਿੰਦੇ ਨੇ ਅਸੀਂ ਮੁੱਦੇ ਬਹੁਤ ਵਧੀਆ ਚੱਕਦੇ ਹਾਂ, ਅਸੀਂ ਸੋਚ ਆ, ਅਸੀਂ ਇੱਕ ਧਰਮ ਨੂੰ ਬਚਾ ਕੇ ਰੱਖਿਆ ਹੋਇਆ, ਸਿਧਾਂਤਕ ਪਾਰਟੀ ਆ ਸਾਡੀ, ਸਾਡੇ ਕਿਰਦਾਰ ਨੂੰ ਵੇਖੋ, ਇੱਥੋਂ ਤੱਕ ਕਹਿ ਰਹੇ ਨੇ ਉਹ।
ਨਹੀਂ ਬਈ, ਕੋਈ ਕੁਛ ਨਹੀਂ, ਸਭ ਚੋਰ ਨੇ। ਹਾਂ।
ਕਾਹਦੀ ਸਿਧਾਂਤ ਕਿ ਬਾਈ, ਬਾਣੀਆਂ ਨਾਲ ਸਾਡਾ ਕੀ ਰੌਲਾ ਹੈ? ਹਿੰਦੂਆਂ ਨਾਲ ਸਾਡਾ ਕੀ ਰੌਲਾ ਹੈ? ਮੁਸਲਮਾਨਾਂ ਨਾਲ ਸਾਡਾ ਕੀ ਰੌਲਾ ਹੈ? ਉਹ ਖਾਲਿਸਤਾਨ ਜਿੰਦਾਬਾਦ ਕੀ ਹੈ, ਆਪ 'ਚ ਅਸੀਂ ਬੈਠੇ ਹਾਂ ਇਕੱਠੇ, ਕਿੰਨਾ ਆਨੰਦ ਹੈ ਸਾਡਾ। ਅਸੀਂ ਖਾਲਿਸਤਾਨ ਲੜਾ ਕੇ ਕੀ ਕਰਾਂਗੇ? ਐਵੇਂ ਲੜਾਉਣ ਵਾਲੀਆਂ ਗੱਲਾਂ ਨੇ, ਇਹ ਕੋਈ ਗੱਲ ਥੋੜ੍ਹੀ ਹੈ।
ਯਾਨੀ ਕਿ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ ਜੀ, ਇੱਕ ਬੈਠੋ ਇਕੱਠੇ ਗੱਲਾਂ ਬਾਤਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਸਭ ਆਪੋ ਆਪਦੇ ਰੋਟੀਆਂ ਸੇਕਦੇ ਨੇ ਇਹ।
ਭਾਈਚਾਰਕ ਸਾਂਝ।
ਕੋਈ ਕਿਸੇ ਦਾ ਸਟੈਂਡ ਨਹੀਂ ਹੈਗਾ।
ਵੱਡੇ ਬਜ਼ੁਰਗ ਨੂੰ ਸਮਝਾਉਣਾ ਚਾਹੀਦਾ ਦੋਨੇ ਧਿਰਾਂ ਨੂੰ, ਬੱਚਿਆਂ 'ਚ ਪਿਆਰ ਵੰਡਣਾ ਚਾਹੀਦਾ ਹੈ, ਲੜਾਉਣਾ ਨਹੀਂ ਚਾਹੀਦਾ। ਸਾਰੇ ਪਰਿਵਾਰਾਂ 'ਚ ਪਿਆਰ ਵੰਡੋ ਯਾਰ, ਇੱਥੇ ਲੈ ਕੇ ਕੀ ਜਾਣਾ ਹੈ? ਇੱਥੇ ਸਭ ਨੇ ਤੁਰ ਜਾਣਾ ਹੈ। ਕੁਛ ਨਹੀਂ ਰਹਿੰਦਾ ਉੱਥੇ।
ਬਿਲਕੁਲ, ਸੋ ਸੁਝਾਅ ਵੀ ਦੇ ਰਹੇ ਨੇ ਕਿ ਭਾਈਚਾਰਕ ਸਾਂਝ ਬਣਾਉਣੀ ਚਾਹੀਦੀ ਆ, ਚਾਹੇ ਧਾਰਮਿਕ ਪੱਖੋਂ ਲਾਈਏ ਕਿ ਧਾਰਮਿਕ ਜਿਹੜਾ ਵਿਵਾਦ ਆ ਉਹ ਨਹੀਂ ਪਾਉਣਾ ਚਾਹੀਦਾ ਰਾਜਨੀਤਿਕ ਪਾਰਟੀਆਂ ਨੂੰ। ਸੋ ਲਗਾਤਾਰ ਗੱਲਬਾਤ ਜਾਰੀ ਆ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ ਜੀ?
ਬਸ ਠੀਕ ਹੈ ਜੀ, ਦੱਸੋ। ਹਾਂਜੀ, ਦੱਸੋ।
ਕਿਵੇਂ ਚੱਲਦਾ? ਸ਼ਾਮ ਨੂੰ ਆ ਜਾਂਦੇ ਹੋ ਫਿਰ ਪਾਰਕ 'ਚ ਬੈਠਦੇ ਹੋ, ਹੈ ਜੀ?
ਹਾਂਜੀ, ਵਧੀਆ।
ਕਿਵੇਂ ਲੱਗਦੀ ਹੈ ਰਾਜਨੀਤਿਕ ਵੇਵ, ਕਿਉਂਕਿ ਰਾਜਨੀਤਿਕ ਦਿਨ ਚੱਲ ਰਹੇ ਨੇ?
ਅਸੀਂ ਧਾਰਮਿਕ ਪਾਸੇ ਵਾਲੇ ਆ, ਰਾਜਨੀਤਿਕ ਹਿੱਸਾ ਨਹੀਂ ਲੈਂਦੇ ਬਸ।
ਨਾ, ਧਾਰਮਿਕ ਤਾਂ ਆਪਾਂ ਗੱਲ ਨਹੀਂ ਕਰਦੇ, ਰਾਜਨੀਤਿਕ।
ਤਾਂ ਕਰਨੀ ਨਹੀਂ ਨਾ ਅਸੀਂ ਰਾਜਨੀਤਿਕ। ਹਾਂ, ਆਪਣੀ ਵੋਟ ਹੈ, ਦੇ ਆਵਾਂਗੇ ਬਸ।
ਤਾਂ ਵੋਟ ਤਾਂ ਪਾ ਕੇ ਆਵੋਗੇ ਜੀ?
ਹਾਂਜੀ, ਪਾ ਆਵਾਂਗੇ।
ਠੀਕ ਹੈ, ਕਿਉਂਕਿ ਕਹਿੰਦੇ ਨੇ ਵੀ ਪਰਸੈਂਟੇਜ ਬਹੁਤ ਘੱਟ ਆ, ਵੀ ਵੋਟ ਹੀ ਨਹੀਂ ਪਾਉਂਦੇ ਬਹੁਤ, ਤਾਂ ਗਰਮੀ ਗੁਰਮੀ ਤੋਂ ਡਰ ਜਾਂਦੇ ਨੇ।
ਵੋਟ ਤਾਂ ਪਾ ਆਵਾਂਗੇ ਬਸ, ਐਂ ਵੀ ਜਦੋਂ ਜਿਹੜਾ ਅੰਦਰ ਵੜਾਂਗੇ, ਜਿਹੜਾ ਜਿਹੜਾ ਪਰਮਾਤਮਾ ਨੇ ਕਹਿ ਤਾ ਵੀ ਪਾ ਦੇ, ਉਹਨੂੰ ਪਾ ਦਾਂਗੇ।
ਠੀਕ ਹੈ, ਜਾ ਕੇ ਦੇਖੋਗੇ ਵੀ ਆਹ ਦੇਖੋ ਜੀ ਲਾਈਨ ਬਣੀ ਵੀ ਆ।
ਲੈਣ ਲੂਣ ਦੀ ਕੀ ਦੇਖਣੀ ਆ ਆਪਾਂ, ਬਸ ਖੜ ਜਾਂਗੇ, ਜਿਵੇਂ ਲੋਕ ਖੜੇ ਆਪ ਖੜ ਜਾਂਗੇ।
ਵੀ ਪੰਜ ਸੱਤ ਬਟਨ ਜਿਹੜੇ ਤਾਂ ਉੱਥੇ ਨੇ ਨਿਸ਼ਾਨ ਹੋਣਗੇ ਉੱਥੇ ਵੀ ਦੇਖ ਕੇ।
ਉਹ ਨਿਸ਼ਾਨ ਨੇ ਤਾਂ ਹੁਣ ਅਨਪੜ੍ਹ ਹੈ ਨਹੀਂ, ਰਿਟਾਇਰ ਹੋਏ ਹੋਏ ਆ ਬਿਜਲੀ ਬੋਰਡ ਚੋਂ।
ਜਾਣੀ ਕਿ ਉਹ ਤਾਂ ਮਾਈਂਡ 'ਚ ਹੈਗਾ ਹੀ ਆ ਵੀ ਵੋਟ ਕਿਹਨਾਂ ਨੂੰ ਪਾਉਣੀ ਆ, ਕਿਵੇਂ ਪਾਉਣੀ ਆ।
ਨਾ, ਨਹੀਂ, ਕੋਈ ਮਾਈਂਡ 'ਚ ਨਹੀਂ ਵੀ ਉਸ ਟਾਈਮ ਜਿਹੜਾ ਵੀ ਆ ਗਿਆ ਉਹ ਕਰ ਦਾਂਗੇ। ਹਾਂਜੀ।
ਬਾਕੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਵਧੀਆ ਲੱਗਦੀ ਹੈ ਜੀ? ਕਿਵੇਂ ਲੱਗਦਾ, ਸਿਸਟਮ ਕਿਵੇਂ ਚੱਲਦਾ?
ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਸਰਕਾਰਾਂ ਤਾਂ। ਉਹ ਤਾਂ ਜਿਹਨੂੰ ਮਰਜ਼ੀ ਕਰ ਦਿਓ, ਆਪਾਂ ਹੀ ਮਾੜਾ ਹੀ ਕਰ ਦਾਂਗੇ। ਕੋਈ ਚੰਗੀ ਵੀ ਹੋਵੇ ਤਾਂ ਵੀ ਆਪਾਂ ਕਹਿੰਦੇ ਹੁਣ ਹਰ ਕਿਸੇ ਦੀ ਪੂਰੀ ਪੂਰੀ ਤਾਂ ਕਰ ਨਹੀਂ ਸਕਦੇ ਜੀ। ਹਾਂ, ਕਿਸੇ ਦੇ ਪੂਰਾ ਨਹੀਂ ਕਰ ਸਕਦੇ ਕੋਈ ਵੀ, ਇਹ ਤਾਂ ਪਰਮਾਤਮਾ ਹੀ ਪੂਰੀ ਕਰ ਸਕਦਾ। ਹਾਂ,
ਧਰਨੇ ਧੁਰਨੇ ਤਾਂ ਲੱਗਦੇ ਹੀ ਰਹਿਣਗੇ, ਤਾਂ ਹੀ ਚੱਲੂ ਜਿਵੇਂ ਹਰੇਕ ਦੀਆਂ ਮੰਗਾਂ।
ਲੈਣਾ ਆਪਣੇ ਕੀ ਧਰਨੇ ਤੋਂ ਲੈਣਾ ਜੀ, ਆਪਾਂ ਨੂੰ ਤਾਂ ਪਰਮਾਤਮਾ ਦੇਈ ਜਾਂਦਾ ਸਭ ਕੁਝ, ਠੀਕ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸੰਤੋਸ਼ ਹੈ ਜੀ।
ਅੱਛਾ ਸੰਤੋਸ਼ ਜੀ, ਕਿਵੇਂ ਆ ਫਿਰ ਵੋਟ ਪਾ ਕੇ ਆਉਣੀ ਆ? ਪਹਿਲੇ ਟਾਈਮ 'ਚ ਪਾਏ ਹੋਵੋਗੇ, ਠੰਡੇ ਠੰਡੇ ਜਦੋਂ ਸਟਾਰਟ ਹੋਇਆ ਕੰਮ?
ਠੰਡੇ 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 ਪਾਵਾਂਗੇ ਜੀ, ਜ਼ਰੂਰ ਪਾਵਾਂਗੇ। ਹਾਂਜੀ ਹਾਂਜੀ, ਬਸ ਜਿਹੜਾ ਦੇਸ਼ ਦਾ ਭਲਾ ਸੋਚਣ ਵਾਲੇ ਆ ਜੀ, ਉਸੇ ਬੰਦੇ ਨੂੰ ਪਾਵਾਂਗੇ ਜਿਹੜਾ ਲੱਗੂਗਾ ਵੀ ਠੀਕ ਹੈ, ਜਿਹੜਾ ਸਮਾਜ ਬਾਰੇ, ਦੇਸ਼ ਬਾਰੇ ਕੋਈ ਅੱਛੀ ਸਥਿਤੀ, ਅੱਛੀ ਸੋਚ ਰੱਖਦਾ, ਅੱਛੇ ਪਾਸੇ ਵੱਲ ਉਹਦਾ ਲੈ ਕੇ ਜਾਊਗਾ। ਚਾਹੀਦਾ ਤਾਂ ਹੁਣ ਇਹੀ ਹੈ ਜੀ, ਨਹੀਂ ਤਾਂ ਹੋਇਆ ਤਾਂ ਪਿਆ ਇਹ ਜਿਹਾ ਹੀ। ਹਾਂ।
ਵੈਸੇ ਇਹ ਵੀ ਕਿਹਾ ਜਾਂਦਾ, ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਬੀਜੇਪੀ ਬਹੁਤ ਖਰਾਬ ਕਰ ਰਹੀ ਹੈ ਜੀ ਉੱਥੇ ਸੈਂਟਰ 'ਚ, ਐਤਕੀ ਬਦਲਾਅ ਚਾਹੀਦਾ, ਜੇ ਬਦਲ ਜੇ ਸਰਕਾਰ ਤਾਂ ਵਧੀਆ ਹੋਵੇ ਜੀ।
ਕਿੱਥੇ ਬਦਲ ਜੀ?
ਸੈਂਟਰ 'ਚ, ਸੈਂਟਰ 'ਚ, ਹਾਂਜੀ।
ਨਹੀਂ, ਬਦਲਾਅ ਤਾਂ ਹੁਣ ਐ ਤਾਂ ਹੁਣ ਦੇਖੀਏ ਨਾ ਜੀ, ਜਿਵੇਂ ਹੁਣ ਤਰੱਕੀ ਦੇਖ ਤਾਂ ਰਹੇ ਹਾਂ ਆਪਾਂ, ਵਿਕਾਸ ਤਾਂ ਹੈਗਾ ਦੇਸ਼ 'ਚ, ਐ ਤਾਂ ਹੈ ਨਹੀਂ ਵੀ ਵਿਕਾਸ ਨਹੀਂ ਹੈਗਾ, ਹੈ ਕਿ ਨਹੀਂ ਜੀ? ਪਹਿਲਾਂ ਨਾਲੋਂ, ਪਹਿਲੇ ਸਮੇਂ ਨਾਲੋਂ ਤਾਂ ਹੁਣ ਦੀ ਸਥਿਤੀ ਜੇ ਆਪਾਂ ਪਿੱਛੇ ਨਾਲੋਂ ਲਈਏ ਤਾਂ ਥੋੜ੍ਹੀ ਬਿਹਤਰ ਹੈ, ਐਸੀ ਗੱਲ ਨਹੀਂ ਸੈਂਟਰ ਲੈਵਲ 'ਤੇ। ਨਾਲੇ ਨਾ ਜੀ, ਸੈਂਟਰ ਦੇ ਵਿੱਚ ਮਜ਼ਬੂਤ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ, ਇਮਾਨਦਾਰ ਤੇ ਮਜ਼ਬੂਤ ਸਰਕਾਰ ਦਾ, ਬਸ ਆਪਣਾ ਤਾਂ ਇਹੀ ਹੈ, ਤਾਂ ਕਿ ਉਹੀ ਸੇਧ ਦੇ ਸਕਦੀ ਹੈ ਫਿਰ ਸਟੇਟਾਂ ਨੂੰ।
ਬਿਲਕੁਲ, ਜਿਵੇਂ ਹੁਣ ਬੀਜੇਪੀ ਦੀ ਮਜ਼ਬੂਤ ਸਰਕਾਰ ਸੀ, ਫੈਸਲੇ ਲਏ ਨੇ ਵੀ ਜੋ ਵੀ, ਫਿਰ ਉਹ ਲੈ ਸਕਦੀ ਹੈ ਫੈਸਲੇ।
ਹਾਂ, ਮਜ਼ਬੂਤ ਸਰਕਾਰ ਹੋਣੀ, ਇਮਾਨਦਾਰ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਹੀ ਮਤਲਬ ਉਹ ਤਾਂ ਹੋਣੀ ਚਾਹੀਦੀ ਹੈ, ਆਪੋਜੀਸ਼ਨ ਵੀ ਸਟਰੋਂਗ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਇਕੱਲਾ ਇੱਕ ਪਾਸੜ ਹੋਵੇ ਕੰਮ, ਆਪੋਜੀਸ਼ਨ ਹੀ ਖਿੱਚ ਕੇ ਰੱਖਦੀ ਹੈ, ਜੇ ਉਹ ਵੀ ਠੀਕ ਤਾਂ ਹੀ ਚੱਲਣਗੇ ਜੇ ਆਪੋਜੀਸ਼ਨ ਹੋਊ। ਹਾਂ, ਨਹੀਂ ਸਾਰੇ ਪਾਸੇ ਚਲੋ।
ਬਿਲਕੁਲ। ਬਾਕੀ ਮੁਕਾਬਲਾ ਕਿਸ ਪਾਰਟੀ ਦਾ ਲੱਗਦਾ ਸੰਗਰੂਰ 'ਚ ਜੇ ਆਪਾਂ ਦੇਖੀਏ ਵੀ ਆਹ ਦੋ ਤਿੰਨ ਪਾਰਟੀਆਂ ਦਾ ਮੁਕਾਬਲਾ ਹੈਗਾ ਜੀ?
ਪਤਾ ਕੀ ਹੈ ਜੀ, ਪੰਜਾਬ ਦੇ ਵਿੱਚ ਤਾਂ ਕੋਈ ਕਲੀਅਰ ਸਥਿਤੀ ਹੈ ਹੀ ਨਹੀਂ, ਕੋਈ ਵੇ ਵਾਲੀ ਤਾਂ ਗੱਲ ਹੀ ਨਹੀਂ ਹੈ ਇੱਥੇ, ਸਹੀ ਦੱਸਿਆ ਤੁਹਾਨੂੰ। ਬਸ ਇਹ ਤਾਂ ਮੌਕੇ ਜੋ ਹੋਊਗਾ ਬਸ ਉਹ ਹੋ ਜਾਊਗਾ।
ਇਹ ਤਾਂ 4 ਜੂਨ ਨੂੰ ਪਤਾ ਲੱਗਣਾ ਵੀ ਕਿੰਨੇ ਕਿੰਨੀਆਂ ਸੀਟਾਂ।
ਕੋਈ ਇੱਥੇ ਇਹੋ ਜਿਹੀ ਸਥਿਤੀ ਨਹੀਂ ਲੱਗ ਰਹੀ ਵੀ ਲੋਕੀ ਇੱਕ ਪਾਸੜ ਹੋਣ ਵੀ ਆਪਾਂ ਇੱਧਰ ਜਾ ਰਹੇ ਹਾਂ ਜਾਂ ਇੱਧਰ ਜਾ ਕਿ ਨਹੀਂ ਜੀ।
ਇਹ ਪੂਰੀ ਤਕੋਨੀ ਟੱਕਰ ਲਾਈਏ ਪੂਰੇ ਪੰਜਾਬ 'ਚ।
ਹਾਂ, ਪੂਰੀ ਤਕੋਨੀ ਹੈ ਬਸ, ਜਿਹੜਾ ਬਸ ਕੋਈ ਇਹ ਵੀ ਹੋ ਸਕਦਾ ਵੀ ਜੇ ਲੋਕਾਂ ਨੂੰ ਕੋਈ ਉਹਨਾਂ ਨੇ ਸਹੀ ਆਪਣਾ ਨੁਮਾਇੰਦਾ ਜਿੰਨੀ ਪਾਰਟੀ ਨੇ ਖੜਾ ਕਰਤਾ ਉਹ ਲੈ ਜਾਊਗਾ, ਬਸ ਇਹ ਪੱਕੀ ਗੱਲ ਹੈ।
ਯਾਨੀ ਕਿ ਉਮੀਦਵਾਰ ਜੇ ਵਧੀਆ ਤਾਂ ਉਹਨੇ ਲੈ ਜਾਣਾ।
ਉਹਨੇ ਲੈ ਜਾਣਾ, ਚਾਹੇ ਕਿਸੇ ਪਾਰਟੀ ਦਾ, ਇਹ ਤੁਹਾਨੂੰ ਦੱਸਦਾ, ਕਿਉਂਕਿ ਪੰਜਾਬ ਵਾਲਿਆਂ ਦੀ ਤਾਂ ਸੋਚ ਐਕਚੁਅਲ ਉਹ ਲਿਆਂਦੇ ਵੀ ਇਸੇ ਕਰਕੇ ਹੈ।
ਵੀ ਕੋਈ ਇੱਥੇ ਬਦਲਾਅ ਆ ਜੇ, ਪਰ ਉਹ ਫਿਰ ਦੇਖਦੇ ਆ, ਫਿਰ ਉਹੀ ਹਾਲ ਹੈ ਹਰ ਸਾਰੀ ਪਾਰਟੀ ਦਾ। ਕਿਉਂ ਜੀ?
ਪਹਿਲਾਂ ਲੱਗਦਾ ਵੀ ਬਹੁਤ ਬਦਲਾਅ ਹੋ ਜੂ, ਪਰ ਸਰਕਾਰ ਜਦੋਂ ਆ ਜਾਂਦੀ ਫੇਰ ਉਹੀ
ਫਿਰ ਉਹੀ ਗੱਲ ਹੋ ਜਾਂਦੀ ਹੈ। ਚਲੋ ਬਾਕੀ ਤਾਂ ਦੇਖੋ। ਧੰਨਵਾਦ, ਧੰਨਵਾਦ ਜੀ।
4 ਜੂਨ ਦਾ ਇੰਤਜ਼ਾਰ ਜੀ।
ਹਾਂ, ਠੀਕ ਹੈ ਜੀ।
ਬਿਲਕੁਲ ਜੀ। ਸੋ ਸੰਗਰੂਰ ਵਾਲੇ ਵੋਟਰਾਂ ਦੀ ਕੀ ਸੋਚਣੀ ਆ, ਕੀ ਰਾਏ ਆ, ਕੀ ਉਹਨਾਂ ਦੀ ਜੱਜਮੈਂਟ ਆ? ਬਹੁਤੇ ਕਹਿ ਰਹੇ ਨੇ ਕਿ ਉਮੀਦਵਾਰ ਜੇ ਵਧੀਆ ਤਾਂ ਉਸ ਪਾਰਟੀ ਨੂੰ ਵੋਟਾਂ ਪਾਈਆਂ ਜਾਣਗੀਆਂ, ਉਹ ਉਮੀਦਵਾਰ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ 4 ਜੂਨ ਨੂੰ ਪੂਰੇ ਪੰਜਾਬ ਦੇ ਵਿੱਚੋਂ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.